ਹਾਂਜੀ, ਅੱਜ ਤੁਸੀਂ ਕਿਸਾਨ ਆਗੂ ਇੱਥੇ ਮੰਡੀ 'ਚ ਇਕੱਠੇ ਹੋਏ ਹੋਏ, ਕਿਸਾਨ ਖੜੇ ਆ, ਕੀ ਸਮੱਸਿਆ ਹੈ ਜੀ?
ਅਸੀਂ ਅੱਜ ਹਾਫਿਜ਼ਾਬਾਦ ਮੰਡੀ 'ਚ ਆਏ ਆ ਜੀ। ਰੋਪੜ ਜ਼ਿਲ੍ਹੇ ਦੀ ਮੰਡੀ ਆ ਇਹ। ਇਹ ਉਹ ਮੰਡੀ ਆ ਜਿੱਥੇ ਸਭ ਨਾਲੋਂ ਪਹਿਲਾਂ ਕੰਡਾ ਇੱਥੇ ਚੱਲਿਆ ਸੀ 4 ਤਰੀਕ ਨੂੰ। ਬਾਕੀ ਸਾਰੇ ਪੰਜਾਬ 'ਚ ਹੜਤਾਲ ਸੀ। ਇਹ ਹੈਗੇ ਨੇ ਆੜ੍ਹਤੀ, ਇਹਨਾਂ ਨੇ ਸਾਰੀ ਹੜਤਾਲ ਨਹੀਂ ਸੀ ਦੇਖੀ, ਇਹਨਾਂ ਨੇ ਕੰਡਾ ਇੱਥੇ ਸ਼ੁਰੂ ਕੀਤਾ ਸੀ। ਹੁਣ ਇਹਨਾਂ ਨੂੰ ਖਮਿਆਜਾ ਕੀ ਭੁਗਤਣਾ ਪੈ ਰਿਹਾ ਹੈ? ਸੈਲਰ ਮਾਲਕ ਹੈਗੇ ਜਿਹੜੇ ਇੱਥੇ, ਉਹ ਕਹਿੰਦੇ ਅਸੀਂ ਕੱਟ ਤੋਂ ਬਿਨਾਂ ਤੁਹਾਡੀ ਮਤਲਬ ਲਿਫਟਿੰਗ ਨਹੀਂ ਕਰਨੀ, ਜੇ ਕੱਟ ਦਓਗੇ 50 ਰੁਪਏ ਤਾਂ ਲਿਫਟਿੰਗ ਕਰਨੀ ਆ। ਹੁਣ ਇਹ ਕਿਸਾਨ ਜ਼ਿਮੀਂਦਾਰ ਆਏ ਆ, ਕਹਿੰਦੇ ਅਸੀਂ ਤੁਹਾਡੀ ਕੱਟ ਲਾਵਾਂਗੇ, ਤੁਹਾਡਾ ਕੱਟ ਲਾਉਂਗੇ ਅਸੀਂ, ਹਨਾ। ਤੇ ਇਹ ਪ੍ਰੋਬਲਮ ਆ, ਪ੍ਰਸ਼ਾਸਨ ਨੂੰ ਵਾਰ-ਵਾਰ ਕਹਿ ਲਿਆ ਜਾ ਕੇ ਵੀ ਹਾਲਾਤ ਦੇਖੋ, ਪ੍ਰਸ਼ਾਸਨ ਦੀ ਨੱਕ ਹੇਠ ਆਹ ਕੁਝ ਹੋ ਰਿਹਾ ਹੈ। ਸਾਨੂੰ ਫਿਰ ਮਜਬੂਰਨ ਅਗਲੇ ਐਕਸ਼ਨ ਲੈਣੇ ਪੈਂਦੇ ਆ। ਇੰਨਾ ਟਾਈਮ ਹੋ ਗਿਆ, ਅਸੀਂ ਵੀ ਅੱਕ ਗਏ ਘੁੰਮ ਘੁੰਮ ਕੇ, ਕਦੇ ਕਿਸੇ ਅਫਸਰ ਕੋਲ, ਕਦੇ ਕਿਤੇ ਜਾਈਦਾ ਆ, ਤੇ ਪੰਤਾਲਾ ਉੱਥੇ ਹੀ ਆ, ਕੋਈ ਫਰਕ ਨਹੀਂ ਪੈ ਰਿਹਾ। ਹੁਣ ਇਹ ਕਿੱਥੋਂ ਮਤਲਬ ਕੱਟ ਦੇਣਗੇ? ਤੇ ਇਹ ਜਿਹੜੇ ਕਿਸਾਨ ਹੈਗੇ, ਇਹਨਾਂ ਨੂੰ ਪੁੱਛ ਲਓ, ਕੀ ਕਿਹਾ ਜੀ ਤੁਹਾਨੂੰ ਆੜ੍ਹਤੀ ਸਾਹਿਬ ਨੇ?
ਸਾਨੂੰ ਤਾਂ ਹੁਣ ਆੜ੍ਹਤੀ ਐ ਕਹਿੰਦੇ ਜੀ ਵੀ ਕੱਟ ਲੱਗੂਗਾ ਤੁਹਾਨੂੰ।
ਅੱਛਾ ਜੀ।
ਹਾਂਜੀ।
ਕਿੰਨਾ ਕੱਟ ਕਿਹਾ ਜੀ?
100 ਰੁਪਏ ਦਾ ਕੱਟ ਕਿਹਾ ਜੀ ਉਹਨਾਂ ਨੇ।
ਦੇਖੋ ਜੀ, ਕਈ ਤਾਂ 50 ਰੁਪਏ ਦਾ ਕਹਿੰਦੇ ਆ ਹੁਣ ਇੱਥੇ ਹਾਫਿਜ਼ਾਬਾਦ ਚ।
ਇਹ ਅੱਛਾ ਜੀ।
ਹਾਂਜੀ, ਕਈ ਕਹਿੰਦੇ ਆ 100 ਦਾ, ਕਈ 120 ਦਾ।
ਹਾਫਿਜ਼ਾਬਾਦ ਚ ਹੀ?
ਨਹੀਂ, ਹਾਫਿਜ਼ਾਬਾਦ ਚ ਨਹੀਂ, ਉਹ ਬਾਹਰ ਵੀ।
ਅੱਛਾ, ਤੁਸੀਂ ਕਿੱਥੇ ਦੀ ਗੱਲ ਕਰ ਰਹੇ?
ਹਾਫਿਜ਼ਾਬਾਦ ਜੀ, ਹਾਫਿਜ਼ਾਬਾਦ।
ਤੁਹਾਨੂੰ ਕਿਹੜੇ ਆੜ੍ਹਤੀ ਨੇ ਕਿਹਾ ਜੀ 120 ਦਾ ਕੱਟ?
ਬਲਵਿੰਦਰ ਸਿੰਘ ਆੜ੍ਹਤੀ ਹੈ ਜੀ, ਉਹ ਕਹਿੰਦੇ ਵੀ ਸੈਲਰ ਵਾਲੇ ਨਹੀਂ ਮੰਨਦੇ ਹੈਗੇ, ਵੀ ਸਾਡਾ 100 ਰੁਪਿਆ ਕੱਟ ਤੁਹਾਡਾ ਲੱਗਣਾ ਹੀ ਲੱਗਣਾ ਪੇਮੈਂਟ ਦਾ।
ਅੱਛਾ।
ਕੁਆਂਟਲ ਦੇ ਮਗਰ 100 ਰੁਪਏ ਦਾ ਕੱਟ ਲੱਗਣਾ ਤੁਹਾਨੂੰ, ਤਾਂ ਪੇਮੈਂਟ ਪਾਵਾਂਗੇ।
ਪਹਿਲਾਂ ਤੁਹਾਡੇ ਕੱਟ ਦੀ ਕੋਈ ਗੱਲ ਨਹੀਂ ਸੀ ਹੋਈ?
ਉਹ ਕਹਿੰਦੇ ਵੀ ਅਸੀਂ ਚੱਕਾਂਗੇ ਵੀ, ਕੋਈ ਚੱਕਰ ਨਹੀਂ ਹੈਗਾ। ਸਾਨੂੰ 15 ਦਿਨ ਬਾਅਦ ਤਾਂ ਸਾਡਾ ਕੰਡਾ ਲੱਗਿਆ ਜੀ।
ਮੇਨ ਪ੍ਰੋਬਲਮ ਆ ਲਿਫਟਿੰਗ ਦੀ ਆਈ ਹੋਈ ਆ, ਉਹੀ ਹੈ ਨਾ, ਸਾਰਾ ਮਾਲ ਪਿਆ ਹੈ।
ਮੋਇਸਚਰ ਆਇਆ ਜੀ।
ਇਹਨਾਂ ਨੂੰ ਪੁੱਛਦੇ ਹਾਂ ਜੀ, ਤੁਹਾਡਾ ਤੁਸੀਂ ਕੱਟ ਕਾਹਤੋਂ ਕਹਿੰਦੇ ਕੱਟ ਲਾਉਣਾ ਜੀ?
ਸਰਕਾਰ ਦੇ ਨਾਲ ਲੱਗ ਕੇ 4 ਦਿਨ ਰੇਟ ਲਵਾਇਆ ਇਸ ਮੰਡੀ ਦੇ ਵਿੱਚ।
ਹਾਂਜੀ।
ਉਹਦਾ ਹੀ ਅਸੀਂ ਖਮਿਆਜਾ ਭੁਗਤ ਰਹੇ ਹਾਂ। ਹਾਫਿਜ਼ਾਬਾਦ ਦਾ ਸ਼ੈਲਰ ਨਵਾਂ ਲੱਗਿਆ, ਉਹਨੂੰ ਕੋਈ ਘਾਟਾ ਨਹੀਂ ਪਿਆ, ਬਿਨਾਂ ਕੱਟ ਤੋਂ ਉਹਨੂੰ ਮਾਲ ਚੱਕਣਾ ਚਾਹੀਦਾ। ਹੁਣ ਸਾਨੂੰ ਕਹਿੰਦਾ 50 ਰੁਪਏ ਕੱਟ ਦੇ ਗਿਆ ਲੋ ਤਾਂ ਮਾਲ, ਜਿੰਨੇ ਕੁ ਉਹਨੂੰ ਪੈਸੇ ਦੇ ਆਉਂਦੇ ਉਨੇ ਕੁ ਸਾਡਾ ਮਾਲ ਚੱਕ ਲੈਂਦਾ, ਬਾਕੀ ਫੜ ਤੇ ਪਿਆ ਜੀ। ਅਸੀਂ ਹੁਣ 50 ਰੁਪਏ ਕਿੱਥੇ, 20, ਸਾਨੂੰ 42 ਰੁਪਏ ਕਮਿਸ਼ਨ ਆਉਣਾ, ਉਹਦੇ ਵਿੱਚ ਅਸੀਂ 50 ਰੁਪਏ ਕਿੱਥੇ ਦੇ ਪੱਲੇ ਦੇ ਦੂੰਗੇ, ਇਹ ਦੱਸੋ ਜੀ। ਹੈ ਕੋਈ?
ਸੈਲਰ ਵਾਲਾ ਮੰਗਦਾ।
ਮੰਗ ਰਿਹਾ ਜੀ, ਸ਼ਰੇਆਮ ਮੰਗ ਰਿਹਾ ਜੀ। ਮੈਂ ਹੁਣ ਖਬਰ ਵੀ ਲਵਾ ਰਿਹਾ ਮੂਹਰੇ, ਮੇਰਾ ਹੀ ਮਾਲ ਲੜਨਾ, ਮਹੀਨਾ ਦੋ ਮਹੀਨਾ ਪਿਆ ਰਹਿਣਾ। ਮੈਂ ਸਾਰੇ ਪ੍ਰਸ਼ਾਸਨ ਨੂੰ, ਜਿਹੜੇ ਐ ਕਿਸਾਨ ਜੀ ਨੇ ਨਾ, ਧੰਨਵਾਦ ਕਰਦਾ, ਮੇਰਾ ਮਾਲ ਚੁਕਾਉਣ ਗਏ ਲੋਕ। ਮੈਂ ਅੱਗੇ ਆਇਆ, ਮੇਰਾ ਮਾਲ ਮੈਨੂੰ ਸਭ ਨੇ ਤੰਗ ਕਰਨਾ, ਇਹਦਾ ਮਾਲ ਹੀ ਚੱਕਣਾ। ਸੈਲਰ ਵਾਲਾ ਨੇ ਕਹਿ ਦੇਣਾ ਵੀ ਸ਼ਿਕਾਇਤ ਕਰਦਾ, ਉਹਦਾ ਮਾਲ ਹੀ ਚੱਕਣਾ ਹੈਗਾ।
ਐਮਐਲਏ ਨੇ ਤੁਹਾਡੀ ਖਰੀਦ ਇੱਥੇ ਸ਼ੁਰੂ ਕਰਾਈ?
4 ਤਰੀਕ ਨੂੰ ਖਰੀਦ ਕਰਾਈ ਉਹਨਾਂ ਆ ਕੇ, ਅਸੀਂ ਆਪ ਬੁਲਾ ਕੇ ਐਮਐਲਏ ਆਪ ਕਰਾਈ ਹੈ ਖਰੀਦ, ਡੀਐਮਪੀ ਅਸੀਂ ਆਪ ਕਰਾਈ, ਸਰਕਾਰ ਦੇ ਨਾਲ ਲੱਗ ਕੇ ਖਰੀਦ ਕਰਾਈ ਹੈ।
ਤੇ ਜਾਣ ਬੁੱਝ ਕੇ ਤੁਹਾਨੂੰ ਪਰੇਸ਼ਾਨ ਕਰਿਆ ਜਾ ਰਿਹਾ।
ਸੈਲਰ ਸਰਕਾਰ ਕਹਿੰਦੀ ਤਾਂ ਕੋਈ ਸੈਲਰ ਵਾਲਾ ਤਾਂ ਸਾਨੂੰ ਪਰੇਸ਼ਾਨ ਕਰਦਾ।
ਕਿੰਨੇ ਪੈਸੇ ਦੇ ਚੁੱਕੇ ਜੀ ਤੁਸੀਂ ਹੁਣ ਤਾਈਂ ਸ਼ੈਲਰ?
ਮੈਂ 1,20,000 ਰੁਪਏ ਨੂੰ ਦੇ ਚੁੱਕਿਆ ਜੀ, 51 ਕੱਟੇ ਮੇਰੇ ਜੀਰੀ ਦੇ ਗਏ ਆ। ਕਿਸੇ ਆੜ੍ਹਤੀ ਨੇ ਪੰਜਾਬ 'ਚ ਇੱਕਣ ਨਹੀਂ ਕਹਿੰਦਾ ਜਿੱਕਣ ਮੈਂ ਕਹਿੰਦਾ ਖੜ ਕੇ। ਮੈਂ ਖੁਦ ਜ਼ਿਮੀਂਦਾਰ, 50 ਕਿੱਲੇ ਮੇਰੇ ਜੀਰੀ ਦੇ ਆ, ਜੋ ਇਹਨੂੰ ਕੱਟ ਦਿੰਦਾ 47,000 ਰੁਪਏ ਮੇਰਾ ਬਣਦਾ। ਕਿੱਥੇ ਦੇ ਕੱਟ ਦੇ ਦੂ ਜ਼ਿਮੀਂਦਾਰ, ਕਿਹਦੇ ਕਿੱਲੇ 2 ਕਿੱਲੇ ਕਿੱਥੇ ਦੇ ਕੱਟ ਦੇ ਦੂਗਾ? 100 ਕੁਆਂਟਲ ਪਿੱਛੇ 5000 ਰੁਪਏ ਜਾਂਦਾ, ਨਜਾਇਜ਼ ਜਾਂਦਾ ਇਹ।
18 ਸਾਲ ਹੋ ਗਏ ਆੜਤ ਕਰਨ ਨੂੰ, ਅੱਜ ਤੱਕ ਇਹੋ ਜਿਹਾ ਮਾਲ ਕਦੇ ਮੰਡੀ ਦੇ ਵਿੱਚ ਨਹੀਂ ਸੁੱਕਾ ਆਇਆ ਹੈਗਾ। ਨਹੀਂ, 22 22 23 23 ਮੋਚਰ ਆਉਂਦਾ ਰਿਹਾ।
ਜਿਹੜਾ ਤੁਹਾਡੇ ਕੋਲ ਸੀ ਉਹ ਤੁਸੀਂ ਕਹਿੰਦੇ ਪਰਚੀ ਆ, ਕਿੰਨਾ ਕੱਟ ਲਾ ਕੇ ਦਿੱਤੀ ਆ ਉਹ?
400 ਦੀ ਗੱਡੀ ਗਈ ਜੀ।
ਆ ਕੈਮਰੇ 'ਚ ਦੇਖ ਲਓ ਜੀ ਇਹਨਾਂ ਦਾ। ਕਿੰਨਾ ਕੱਟ ਆ ਤੁਹਾਡਾ ਇਹ?
50 ਬੋਰੀਆਂ ਕੱਟ ਨੇ।
ਇਹ ਜਿਹੜੀ ਤੁਹਾਡੀ
480 ਦੀ ਗੱਡੀ ਭੇਜੀ ਜੀ, ਰਿਸੀਵਿੰਗ ਉਹਨੇ 430 ਦੀ ਕਰੀ।
ਗੇਟ ਦੀ ਐਂਟਰੀ ਹੈ।
430 ਦਾ ਦਿੱਤਾ, 50 ਉਹਨੇ ਬੋਰੀਆਂ ਰੱਖ ਲਈਆਂ। ਟੋਟਲ
50 ਬੋਰੀਆਂ ਕੱਟ ਮਾਰਿਆ ਜੀ।
ਗੇਟ ਪਾਸ ਤੇ ਸ਼ਰੇਆਮ ਲਿਖਿਆ ਹੋਇਆ ਤਾਂ।
ਰਿਸੀਵਿੰਗ ਕਰੀ ਵੀ ਉਹਨੇ।
ਰਿਸੀਵਿੰਗ ਕਰਕੇ ਜੀ ਕੱਟ ਮਾਰਿਆ, ਉਹ ਲਿਖਿਆ ਹੋਇਆ। ਆਹ ਦੇਖੋ ਜੀ।
ਇਹ ਕੱਟ ਦਾ ਕਾਰਨ ਕੀ ਲਿਖਿਆ ਉਹਨੇ?
ਆ ਪਿੱਛੇ ਲਿਖਿਆ ਹੋਇਆ ਜੀ।
ਕਾਰਨ ਕੋਈ ਨਹੀਂ।
ਆ ਲਿਖਿਆ ਵਾ ਕੱਟ ਦੇ ਕੱਟੇ ਛੋਟੇ।
ਬਸ ਕੱਟ ਕੱਟ ਲਿਆ।
ਕੀ ਮਾਲ ਚੱਕਣਾ ਕੱਟ ਜੀ?
ਕੱਟ ਦਾ ਪ੍ਰਸ਼ਾਸਨ ਕਹਿ ਰਿਹਾ ਕੋਈ ਕੱਟ ਨਹੀਂ ਕੱਟੂਗਾ।
ਜਦੋਂ ਇੱਥੇ ਮੰਡੀ 'ਚ ਪਹਿਲੀ ਵਾਰ ਰੌਲਾ ਪਾਇਆ ਵੀ ਜ਼ਿਮੀਂਦਾਰ ਨੇ ਆਪਣੇ ਐਸਡੀਐਮ ਸਾਹਿਬ ਨਾਲ ਮੇਰੀ ਗੱਲ ਕਰਵਾਈ, ਮੈਂ ਉਹਨੂੰ ਸ਼ਰੇਆਮ ਦੱਸਿਆ ਵੀ ਸੈਲਰ ਵਾਲਾ ਸਾਤੋਂ ਕੱਟ ਮੰਗ ਰਿਹਾ। ਐਸਡੀਐਮ ਉਹਦੇ ਤਾਂ 15 ਦਿਨ ਹੋ ਗਏ, ਐਸਡੀਐਮ ਸਾਹਿਬ ਨੇ ਕੋਈ ਕਾਰਵਾਈ ਨਹੀਂ ਕਰੀ ਸੈਲਰ ਵਾਲੇ ਤੇ ਅੱਜ ਹੁਣ ਤੱਕ।
ਇੱਕ ਜਿਹੜਾ ਤੁਸੀਂ ਕਹਿੰਦੇ ਆ ਵੀ ਘਾਟਾ ਪਿਆ ਹੈ ਸੈਲਰ ਵਾਲਿਆਂ ਨੂੰ ਪਿਛਲੀ ਵਾਰ, ਮਤਲਬ ਜਿਹੜਾ ਪਿਛਲੀ ਵਾਰ ਦਾ ਘਾਟਾ ਉਹ ਹੁਣ ਪੂਰਾ ਕਰ ਰਹੇ ਆ।
ਉਹੀ ਪੂਰਾ ਕਰ ਰਹੇ, ਸਾਤੋਂ ਕਰ ਰਹੇ ਆ।
ਇੱਕ ਤੁਹਾਨੂੰ ਹੋਰ ਇੱਕ ਗੱਲ ਤੁਹਾਨੂੰ ਹੋਰ ਦੱਸਣੀ ਚਾਹੁੰਦੇ ਆ ਜੀ ਇੱਥੇ, ਇੱਕ ਗੱਲ ਹੋਰ ਦੱਸਣੀ ਚਾਹੁੰਦੇ।
ਪੇਮੈਂਟ ਦੇ ਦੂੰਗਾ। ਘਾਟਾ ਪੈ ਜਾਵੇ, ਬੰਦਾ ਵੇਚ ਕੇ ਕੱਲ੍ਹ ਨੂੰ ਸਾਈਡ ਤੇ ਹੋ ਜਾਂਦਾ।
ਜਿਹੜਾ ਸਭ ਨਾਲੋਂ ਜ਼ਿਆਦਾ ਜਿਹੜਾ ਇਹਨਾਂ ਨੇ ਕੀ ਕੀਤਾ ਸੈਲਰ ਵਾਲਿਆਂ ਨੇ, ਦੂਜੀਆਂ ਸਟੇਟਾਂ ਤੋਂ ਝੋਨਾ ਜਿੱਥੇ ਐਮਐਸਪੀ ਨਹੀਂ ਉਹ ਲਿਆਂਦਾ, ਉਹੀ ਸਾਡੇ ਹੁਣ ਸੈਂਪਲ ਫੇਲ ਹੋ ਰਹੇ ਆ।
ਬੰਦੇ ਕਿਸੇ ਨੂੰ ਪੈਂਦਾ ਹੈ।
ਦੂਜੀਆਂ ਸਟੇਟਾਂ ਤੋਂ ਮਾੜਾ ਝੋਨਾ ਲਿਆ ਕੇ ਉਹ ਭਰਿਆ ਹੋਇਆ ਇੱਥੇ। ਇਹਨਾਂ ਦੀ ਇਨਕੁਆਇਰੀ ਪ੍ਰਸ਼ਾਸਨ ਕਿਉਂ ਨਹੀਂ ਕਰਦਾ? ਜਿਹੜੇ ਕਹਿੰਦੇ ਸਾਨੂੰ ਘਾਟੇ ਪਏ ਆ, ਤੁਸੀਂ ਇਹਨਾਂ, ਸਾਡਾ ਤਾਂ ਫਿਗਰ ਵਧਾ ਤਾ ਇਹਨਾਂ ਨੇ ਪੰਜਾਬ ਦਾ। ਪੈਸਾ ਪੰਜਾਬ ਨੂੰ ਪੈ ਰਿਹਾ ਸੈਂਟਰ ਵੱਲੋਂ ਵੀ ਪੰਜਾਬ ਦਾ ਝੋਨਾ ਚੱਕ ਹੋ ਰਿਹਾ, ਲਿਆ ਕੇ ਦੂਜੀਆਂ ਸਟੇਟਾਂ ਤੋਂ। ਇਹਨਾਂ ਦੇ ਕਿੰਨੀਆਂ ਚੋਰ ਮੋਰੀਆਂ, ਕਿੰਨੇ ਮਤਲਬ ਇਹਨਾਂ ਨੇ ਆਮ ਜ਼ਿਮੀਂਦਾਰਾਂ ਤੋਂ ਇਹਨਾਂ ਨੁਕਸਾਨ ਹੁੰਦਾ।
ਟਰਾਲੀ ਮੋੜੀ ਆ।
ਆਹ ਟਰਾਲੀ ਕਹਿੰਦੇ ਇਹਨਾਂ ਦੀ ਵਾਪਸ ਆਈ ਆ।
ਤਾਂ ਟਰਾਲੀ ਅੰਦਰ ਕਰੋ, ਨਹੀਂ ਟਰਾਲੀ ਮੋੜੀ।
ਇਹ ਕਿੰਨੇ ਦਿਨ ਹੋ ਗਏ ਇਹ?
ਆ ਤਿੰਨ, ਪਰਸੋਂ ਗੱਲ
ਆ ਪਰਸੋਂ। ਆ ਟਰਾਲੀ ਕੀ ਨਾਂ ਸੈਲਰ ਵਾਲੇ ਦਾ?
ਸ਼੍ਰੀ ਸ਼ਾਮ ਰਾਈਸ।
ਸ਼੍ਰੀ ਸ਼ਾਮ ਰਾਏ ਮਿੱਲ ਹਾਫਿਜ਼ਾਬਾਦ।
ਲੱਗਿਆ ਹਾਫਿਜ਼ਾਬਾਦ ਨੂੰ ਲੱਗਿਆ ਜੀ, ਉਹ ਕੱਟ ਮੰਗਦਾ ਤੇ ਨਾਲੇ ਬਹਿਸ ਕਰਦਾ ਬਹੁਤ ਵੀ ਪੈਸੇ ਦਊਂਗੇ ਤੁਹਾਡਾ ਮਾਲ ਚੱਕੂਗਾ ਨਹੀਂ, ਤੁਹਾਡਾ ਮਾਲ ਚੱਕਾਂਗਾ।
ਮਤਲਬ
ਉਹਦਾ ਮਾਲ ਮੋੜਦਾ ਜੀ, ਜਿੰਨਾ ਮੋਚਰ ਆ ਜੀ ਉਹਦੀ ਘੱਟ ਮੰਗਦਾ, 15 ਲਿਆਓ, 14 ਲਿਆਓ ਜੀ, ਕੱਟ ਦਿਓ ਜੀ।
17 ਤੋਂ ਵੀ 15, 14।
ਜਿਹੜਾ ਪਹਿਲਾ ਮਾਲ ਭਰਿਆ ਜੀ, ਘੱਟ ਮੋਚਰ ਮਾਲ ਭਰਿਆ, ਉਹਦਾ ਕਹਿੰਦਾ ਕੱਟ ਦਿਓ ਜੀ, ਤਾਂ ਜਿਹੜਾ ਜਿਹੜੀ ਸ਼ਾਰਟ ਮੈਨੂੰ ਦਿਓ ਜੀ ਮਾਲ। ਉਹ ਹੈ 2 ਕੁਇੰਟਲ ਗੱਡੀ ਘਟਦੀ ਆ, ਤਿੰਨ ਗੱਡੀ ਘਟਦੀ ਕੁਇੰਟਲ।
ਆੜ੍ਹਤੀ ਤੋਂ ਮੰਗਦੇ ਆ।
ਸਾਤੇ ਮੰਗਦੇ ਜੀ।
50 ਰੁਪਏ ਦੇ ਹਿਸਾਬ ਨਾਲ ਮੰਗਦਾ ਜੀ।
50 ਮੰਗ ਰਿਹਾ, ਕੱਟ ਅਲੱਗ ਮੰਗ ਰਿਹਾ।
ਜਿਹੜੇ ਆੜ੍ਹਤੀ ਜੀ ਉਹਨਾਂ ਦਾ ਸੈਟਅਪ ਹੋਈ ਵੀ ਉਹਨਾਂ ਦੇ ਫੜ ਕੱਦੇ ਖਾਲੀ ਹੋ ਗਏ।
ਕੱਦੇ ਖਾਲੀ ਨਹੀਂ ਲਓ।
ਅਸੀਂ ਅੜੇ ਵੇ ਸਾਡੇ ਮਾਲ
ਨਿਗਾਹ ਮਾਰੋ ਇੱਧਰ, ਨਿਗਾਹ ਮਾਰੋ ਬਾਈ, ਇਹ ਮਾਲ ਕਿਵੇਂ ਪਿਆ ਸਾਰਾ ਮਾਲ, ਆਹ ਨਿਗਾਹ ਮਾਰੋ ਇੱਧਰ।
ਸਰਕਾਰ ਦਾ ਹੋ ਗਿਆ ਨਾਲੇ ਮਾਲ।
ਸਾਰਾ ਮਾਲ ਇੱਧਰ ਹੀ।
ਇਹ ਮਤਲਬ ਖਰੀਦ ਹੋਈ ਨੂੰ ਕਿੰਨੇ ਕਿੰਨੇ ਕੁ ਦਿਨ ਹੋ ਗਏ ਆ?
ਖਰੀਦ ਤਾਂ 4 ਤਰੀਕ ਤੋਂ ਪਹਿਲਾਂ ਹੀ ਮਾਲ ਪਿਆ।
ਮਤਲਬ ਉਦਾਂ ਹੀ ਪਿਆ ਜਦਾਂ ਹੀ।
ਉਦਾਂ ਹੀ ਪਿਆ, ਚੱਕ ਵੀ ਮੇਰੇ ਕੋਲ 8000।
ਹੁਣ ਉਹਦਾ ਵਜਨ ਘਟ ਰਿਹਾ।
ਉਹਦਾ ਮਾਲ ਚੱਕ ਰਿਹਾ ਨਹੀਂ ਮਾਲ।
ਜਿਹੜਾ ਵਜਨ ਘਟਦਾ ਨਹੀਂ, 72 ਘੰਟੇ ਬਾਅਦ ਏਜੰਸੀ ਦੀ ਜ਼ਿੰਮੇਵਾਰੀ ਹੁੰਦੀ ਆ, ਉਹਨਾਂ ਨੇ ਚੱਕਣਾ ਹੈ। ਠੀਕ ਹੈ ਜੀ।
ਅਸੀਂ ਇੱਕ ਪ੍ਰਸ਼ਾਸਨ ਤੇ ਇਹ ਮੰਗ ਕਰਦੇ ਹਾਂ, ਕੱਲ੍ਹ ਨੂੰ ਲਿਖਤੀ ਵੀ ਦਊਂਗੇ, ਜਿਹੜਾ ਇਹ ਸ਼ੈਲਰ ਆ, ਇਹਦੀ ਖਰੀਦ ਪਤਾ ਕਰਿਆ ਜਾਵੇ ਵੀ ਇਹਨੇ ਬਾਹਰ ਤੇ ਕਿੱਥੇ ਦੇ ਮਾਲ ਖਰੀਦਿਆ।
ਇਹਦੀ ਪੀਵੀ ਕਰਾਓ।
ਕਿਉਂਕਿ ਪੀਵੀ ਕਰਾਓ, ਇਹਦਾ ਪਤਾ ਲੱਗੂਗਾ ਵੀ ਇਹਨੇ ਕਿੰਨਾ ਮਾਲ ਵੱਧ ਲਾਇਆ ਹੋਇਆ ਅੰਦਰ।
ਤੇ ਜਿਹੜਾ ਇਹਨੇ ਯੂਪੀ ਬਿਹਾਰ ਤੇ ਲਿਆਂਦਾ, ਇਹਦੇ ਪਰ ਪਰਚਾ ਦਰਜ ਕਰਾਵਾਂਗੇ, ਕਿਉਂਕਿ ਇਹਨਾਂ ਨੇ ਜਿਹੜੇ ਆੜ੍ਹਤੀਆਂ ਦੇ ਨਹੀਂ ਕੱਟੇ ਹੈਗੇ। ਇਹ ਇੱਕ ਦਿਖਾਵਾ ਕਰ ਰਹੇ ਆ, ਸਾਨੂੰ ਰਲ ਮਿਲ ਕੇ ਕੰਮ ਚੱਲ ਰਿਹਾ ਹੈ, ਪਰ ਉੱਥੇ ਮਾਲ ਵੱਧ ਲੱਗਿਆ ਹੋਇਆ ਸ਼ੈਲਰ 'ਚ 100% ਆ। ਅੱਜ ਗਿਣਤੀ ਕਰਕੇ ਦੇਖ ਲਓ, ਜਿਹੜਾ ਪ੍ਰਾਈਵੇਟ ਬਿੱਲ ਆ ਉਹ ਸਾਰਾ ਯੂਪੀ ਬਿਹਾਰ ਤੇ ਇਹਨਾਂ ਕੋਲ ਟਰੱਕ ਆ ਰਹੇ ਆ ਰਾਤ ਨੂੰ, ਇਹ ਉੱਥੇ ਤੇ ਉਤਰ ਰਹੇ ਆ। ਜਿਹੜਾ ਮਾਲ ਵਾਧੂ ਆ ਇਹਨਾਂ ਦਾ ਸਰਕਾਰ ਦੇਖੇ, ਚੈੱਕ ਕਰੇ ਆ ਕੇ। ਸਰਕਾਰ ਕਿਉਂ ਨਹੀਂ ਚੈੱਕ ਕਰਦੀ ਸੈਲਰ ਨੂੰ? ਸਰਕਾਰ ਦੇਖੇ ਇਹਨਾਂ ਨੂੰ ਆ ਕੇ ਵੀ ਕਿੰਨਾ ਕੁ ਮਾਲ ਇਹਨਾਂ ਕੋਲ ਵਾਧੂ ਆਇਆ ਹੋਇਆ। ਬੋਰੀਆਂ ਅੱਜ ਵੀ ਗਿਣ ਲੈਣ, ਬੋਰੀਆਂ ਜਿੰਨੇ ਬਿੱਲ ਇੱਥੇ ਪੈ ਕੇ ਗਿਆ ਹੋਇਆ ਇਹਨਾਂ ਕੋਲ ਪਹੁੰਚਣ ਨਾਲ, ਉਹਦੇ ਨਾਲੋਂ ਵੱਧ ਮਾਲ ਪਿਆ ਉੱਥੇ।
ਹੁਣ ਕੀ ਕਰੀਏ, ਸਾਡੀ ਮਜਬੂਰੀ ਆ ਰੋਡਾਂ ਤੇ ਆਉਣਾ, ਫਿਰ ਲੋਕ ਕਹਿੰਦੇ ਰੋਡਾਂ ਤੇ ਚਲੇ ਜਾਂਦੇ ਆ। ਉਹ ਕਿੰਨੇ ਦਿਨ ਹੋ ਗਏ ਅਸੀਂ ਬਾਰ-ਬਾਰ, ਰੋਜ਼ ਤਾਂ ਕੈਮਰੇ 'ਚ ਆਉਂਦੇ ਨਹੀਂ, ਰੋਜ਼ ਪ੍ਰਸ਼ਾਸਨ ਕੋਲ ਜਾਂਦੇ ਆ, ਕਦੇ ਡੀਸੀ ਸਾਹਿਬ ਕੋਲ ਜਾਂਦੇ, ਕਦੇ ਕਿਤੇ ਜਾਂਦੇ ਆ।
ਤੁਸੀਂ ਇਕੱਠੇ ਹੋ ਕੇ ਸੈਲਰ ਦੇ ਮੂਹਰੇ ਬਹਿ ਜਾਓ।
ਸੈਲਰ ਦੇ ਨਹੀਂ, ਅਸੀਂ ਰੋਡ ਤੇ ਉੱਪਰ ਬੈਠਾਂਗੇ ਜੀ।
ਸੈਲਰ ਅਸੀਂ ਕਿਉਂ ਬੈਠੀਏ ਜੀ? ਏਜੰਸੀ ਦੀ ਜ਼ਿੰਮੇਵਾਰੀ ਆ ਇਹ, ਜਿਹੜੀ ਇੱਥੇ ਮਾਰਕਫੈੱਡ ਦਾ ਨਾ ਇਹ।
ਚਮਕੌਰ ਸਾਹਿਬ, ਮੇਰੇ ਕੋਲ
ਮਾਰਕਫੈੱਡ ਦੀ ਜ਼ਿੰਮੇਵਾਰੀ ਹੈ ਇੱਥੋਂ ਚੱਕਣ ਦੀ।
ਮੇਰੇ ਕੋਲ 10-12 ਤਰੀਕ ਦਾ ਖਰੀਦਿਆ ਪਿਆ, 1100 ਕੱਟਾ, 1188 ਕੱਟਾ। ਉਹ ਮੈਂ ਜਾਂਦਾ ਸ਼ੈਲਰ, ਕਹਿੰਦੇ 5 ਕਿਲੋ ਲਊਂਗੇ ਤਾਂ ਮਾਲ ਚੁਕਾਉਣਾ। 1100 ਕੱਟਾ ਪੁੱਕਣੇ ਤਰਪਾਲਾਂ ਲਈ ਸਾਈਡ ਤੇ ਪਿਆ, ਕਿਸੇ ਦਾ ਅੱਜ ਤੱਕ ਕੋਈ ਬੋਰੀ ਨਹੀਂ ਚੱਕ ਹੋਈ ਮੇਰੇ ਕੋਲ ਉੱਥੇ।
ਐਮਐਲਏ ਸਾਹਿਬ ਨੂੰ ਵੀ ਚਾਹੀਦਾ ਜੀ, ਉਹਨਾਂ ਨੇ ਇੱਥੇ ਕੰਡਾ ਲਵਾਇਆ ਸੀ, ਜਿਹੜੇ ਆੜ੍ਹਤੀ ਨੇ ਸਭ ਨਾਲੋਂ ਪਹਿਲਾਂ ਪੰਜਾਬ 'ਚ ਕੰਡਾ ਲਾਇਆ ਸੀ, ਅੱਜ ਇਹਨਾਂ ਦੇ ਹਾਲਾਤ ਦੇਖਣੇ ਚਾਹੀਦੇ ਆ। ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦੇ, ਦੇਖੋ ਤੁਹਾਡੀ ਇੱਥੇ ਕਾਂਸਟੀਚੁਐਂਸੀ 'ਚ ਕੀ ਹਾਲਾਤ ਬਣੇ ਹੋਏ ਆ ਇੱਥੇ। ਤੇ ਹੁਣ ਹੋਰ ਕਿਹੜੇ ਸੀ ਜਿਹੜੇ ਕਹਿੰਦੇ ਕਿੰਨਾ ਲੱਖ ਰੁਪਏ ਦਾ ਕਿਹਦਾ ਕੱਟ ਕਹਿੰਦੇ ਸੀ ਤੁਹਾਡਾ? ਲੱਖ ਆ ਜਾਓ।
ਲੱਖ ਰੁਪਇਆ ਰੱਖਿਆ ਹੋਇਆ ਜੀ।
ਇਹਨਾਂ ਦਾ ਲੱਖ ਰੁਪਈਆ ਇਹਨਾਂ ਦਾ ਹੁਣ ਰਹਿੰਦਾ ਕਿੱਥੋਂ?
ਰਹਿੰਦਾ ਜੀ, ਮਤਲਬ ਲੈਣ ਤੋਂ।
ਆੜ੍ਹਤੀ ਤੋਂ ਲੈਣ ਵਾਸਤੇ।
ਹਾਂਜੀ।
ਇਹ ਕਹਿੰਦੇ ਵੀ ਕੱਟ ਲਾਉਂਗੇ ਤਾਂ ਦਊਂਗੇ।
ਇਹ ਕਹਿੰਦੇ ਅੱਗੇ ਵੀ ਸੈਲਰ ਵਾਲਾ, ਇਹ ਤਾਂ ਸ਼ਰੇਆਮ ਕਹਿ ਰਹੇ ਨਾ, ਹੁਣ ਖੁੱਲ੍ਹ ਕੇ ਦੱਸ ਰਹੇ ਆ।
ਸਭ ਦੇ ਪੈਸੇ ਰਹਿੰਦੇ ਆ ਜੀ।
ਤੇ ਬਈ ਲਿੱਤੇ ਆ, ਤੇ 2,20,000 ਤਾਂ ਲਿੱਤਾ ਹੈ ਕੈਸ਼ ਪੈਸੇ ਵੀ 2,20,000 ਰੁਪਇਆ, 2 ਲੱਖ ਵੀਹ ਅਸੀਂ ਤਾਂ ਕੈਸ਼ ਇਹਦੇ ਭੱਠੇ ਜਾ ਕੇ।
128 ਬੋਰੀਆਂ ਦੂਈਆਂ ਲੈ ਕੇ।
128 ਬੋਲੀ ਆ ਤੇ ਦੂਜੀ ਤਰ੍ਹਾਂ ਧੱਕੇ ਨਾਲ।
ਇਹਨਾਂ ਦਾ ਭੱਠਾ ਵੀ ਆ।
ਭੱਠੇ ਤੇ ਦਿੱਤਾ 2 ਲੱਖ ਵੀਹ, ਅਸੀਂ ਆਪ ਦੇ ਕੇ ਆਏ ਇਹਨੂੰ, ਇਨ ਹੈਂਡ ਦੇ ਕੇ ਆਏ ਇਹਦੇ। 128 ਬੋਰੀ ਮਾਲ ਦੋਵਾਂ ਨੇ ਫੜੇ ਮਾਲਕ ਨੇ।
ਫਿਰ ਇਹ ਕਿੱਥੋਂ ਭਰਨਗੇ ਜੀ, ਕਿੱਥੋਂ ਪੂਰਾ ਕਰਨਗੇ?
ਜ਼ਿਮੀਂਦਾਰ ਸਾਡੇ ਕੋਲ ਬਹਿ ਰਹੇ, ਸਾਡੇ ਕੱਟ ਕਿੱਥੇ ਬਹਿ ਰਹੇ?
ਗੱਲ ਤਾਂ ਜ਼ਿਮੀਂਦਾਰ ਤੇ
ਅਸੀਂ ਜਿੰਨਾ ਥੋੜੀ ਬਚਣੀ।
ਹੁਣ ਅਸੀਂ ਉਹਨੂੰ ਫੋਨ ਕੀਤਾ ਸੀ ਆਪਣੇ ਇਹਨੂੰ ਮਾਰਕਫੈੱਡ ਵਾਲੇ ਨੂੰ, ਖੁਸ਼ੀ ਰਾਮ ਨੂੰ, ਤੇ ਉਹਦਾ ਨਾਲ ਮੇਰੇ ਖਿਆਲ ਬਿੱਟੂ ਮੁੰਡਾ ਉਹ ਬੋਲਦਾ ਸੀ, ਕਹਿੰਦਾ ਜੀ ਉਹ ਕੱਟ ਕੋਈ ਨਹੀਂ ਲੱਗਦਾ ਜੇ। ਹੁਣ ਮੋਇਸਚਰ ਕਿਹੜਾ ਰਹਿ ਗਿਆ ਇੱਥੇ? ਮੋਇਸਚਰ ਤਾਂ ਆ ਰਿਹਾ 12-13। ਮੈਂ ਕਿਹਾ ਜੀ ਆਓ ਇੱਥੇ, ਨਾ ਇੱਥੇ ਆ ਰਹੇ ਆ। ਉਹਨਾਂ ਨੂੰ ਕਿਹਾ ਸੀ ਵੀ ਇੱਥੇ ਆ ਕੇ ਹੱਲ ਕਰੋ, ਦੱਸੋ ਇੱਥੇ 9000 ਗੱਟਾ ਇਹਨਾਂ ਦਾ, ਕਹਿੰਦਾ ਲਿਫਟਿੰਗ ਹੋ ਰਹੀ ਆ। ਲਿਫਟਿੰਗ ਦਾ ਵੀ ਤੁਸੀਂ ਦੇਖੋ, ਇੱਕ ਦਾ 9000 ਗੱਟਾ ਪਿਆ, ਪਹਿਲੇ ਦਿਨ ਤੋਂ ਪਿਆ, ਉਹਨਾਂ ਦਾ ਚੱਕ ਨਹੀਂ ਹੋ ਰਿਹਾ, ਬਾਕੀਆਂ ਦੇ ਚੱਕ ਹੋ ਗਏ। ਇਹਦਾ ਮਤਲਬ ਦਾਲ 'ਚ ਕਾਲਾ ਕੁਛ।
ਹੋਈ ਆ, ਉਹ ਚੱਕ ਹੋ ਰਿਹਾ, ਜਿਹੜੇ ਪੁਰਾਣੀ ਆ ਉਹ ਚੱਕ
ਨਹੀਂ, ਜਿਹੜੇ ਪੈਸੇ ਦੇ ਰਹੇ ਆ।
ਜਿਹਦੇ ਨਾਲ ਸੈਟਿੰਗ ਹੋ ਗਈ, ਉਹ ਚੱਕ ਹੋ ਰਿਹਾ, ਜਿਹੜਾ ਸੱਚ ਬੋਲਦਾ ਉਹ ਫਸਿਆ ਬੈਠਾ ਹੈ।
ਭਾਈ ਨਿਗਾਹ ਮਾਰ ਇੱਕ ਵਾਰੀ, ਸਾਰਾ ਮਾਲ ਐਂ ਭਰਿਆ ਪਿਆ ਜੀ।
ਰੋਜ਼ ਮਾਲ ਸੁੱਕ ਰਿਹਾ, ਸ਼ਾਰਟੇਜ ਪੈ ਰਹੀ ਆ, ਉਹ ਵੀ ਤੁਹਾਨੂੰ ਪੱਲੇ ਪਾਉਣੀ ਆ। 3 ਕੁਇੰਟਲ ਗੱਡੀ ਘਟ, ਕਿੰਨੀ ਘਟ ਗਈ ਜੀ?
15 ਤਰੀਕ ਸੈਲਰ ਨੂੰ ਜੰਦੇ ਮਾਰਾਂਗੇ ਜੇ ਕੋਈ ਨਹੀਂ ਹੱਲ ਹੁੰਦਾ।
7000 ਗੱਡੀ ਮਗਰ ਸ਼ਾਰਟ ਜਾ ਰਹੀ ਆ।
ਨਹੀਂ, ਨਹੀਂ।
ਦੂਆ ਲੋਡ ਚਲਾਉਣਾ 50 ਰੁਪਏ ਕੁਇੰਟਲ ਦੇ ਅਲੱਗ ਪਿਆ ਹਲੇ।
ਫਿਰ ਤੁਸੀਂ ਅਗਲਾ ਕੀ ਕਰੋਗੇ ਜੇ ਨਹੀਂ ਹੁੰਦਾ?
ਅਗਲਾ ਤਾਂ ਇਹ ਹੈਗਾ ਜੀ, ਫਿਰ ਅਸੀਂ ਤਾਂ ਪਿੰਡਾਂ 'ਚ ਜਾ ਕੇ ਜਿਹੜਾ ਕੱਲੇ ਕੱਲੇ ਜ਼ਿਮੀਂਦਾਰ ਨੂੰ ਕੱਢਾਂਗੇ, ਜਿਨ੍ਹਾਂ ਨਾਲ ਕੱਟ ਜਿਹੜੇ ਬਹਿ ਵੀ ਗਏ ਘਰਾਂ 'ਚ, ਉਹਨਾਂ ਚੋਂ ਵੀ, ਉਹਨਾਂ ਨੂੰ ਵੀ ਕੱਢਾਂਗੇ। ਫਿਰ ਬੜਾ ਐਕਸ਼ਨ ਲਵਾਂਗੇ ਅਸੀਂ। ਉਦੋਂ ਤੱਕ ਅਸੀਂ ਫਿਰ ਜਦ ਤੱਕ ਕੱਲਾ ਕੱਲੇ ਦੇ ਅਕਾਊਂਟ 'ਚ ਪੈਸੇ ਨਹੀਂ ਆਉਂਦੇ ਜਾਂ ਜਿਹੜੇ ਆੜ੍ਹਤੀਆਂ ਨਾਲ ਨਜਾਇਜ਼ ਹੋਈ ਆ ਉਹਨਾਂ ਦੀ ਲਿਫਟਿੰਗ ਨਹੀਂ ਹੁੰਦੀ, ਅਸੀਂ ਫਿਰ ਉੱਠਣਾ ਨਹੀਂ ਉਦੋਂ ਤੱਕ, ਜਦ ਤੱਕ ਫਿਰ ਹੱਲ ਨਹੀਂ ਹੁੰਦਾ। ਜੇ ਤਾਂ ਹੁਣ ਇੱਕ ਦੋ ਦਿਨ 'ਚ ਹੱਲ ਹੁੰਦਾ ਆ, 15 ਜਾਂ 16 ਤਰੀਕ ਤੋਂ ਅਸੀਂ ਫਿਰ ਪੱਕਾ ਐਕਸ਼ਨ ਲੈ ਲੈਣਾ। ਫਿਰ ਉਹ ਤੋਂ ਬਾਅਦ ਜਿੰਨਾ ਚਿਰ ਕੱਲਾ ਕੱਲਾ ਰੁਪਈਆ ਰੁਪਈਆ ਜਿਹੜੇ ਆਪਣੀ ਮਰਜ਼ੀ ਤੇ ਵੀ ਕੱਟ ਲਵਾ ਗਏ ਆ, ਮਰਜ਼ੀ ਮਤਲਬ ਮਜਬੂਰੀ 'ਚ 15-15 ਦਿਨ ਜਦ ਉਹਦਾ ਕੰਡਾ ਨਹੀਂ ਲੱਗਿਆ, ਉਹਨੂੰ ਬਿਠਾਇਆ, ਜਲੀਲ ਕੀਤਾ, ਫੇਰ ਵਿਚਾਰੇ ਉਹ ਕੱਟ ਲਵਾ ਕੇ ਗਏ ਆ। ਉਹਨਾਂ ਦਾ ਵੀ ਅਸੀਂ ਫਿਰ ਕੱਲੇ ਕੱਲਿਆਂ ਨੂੰ ਘਰਾਂ ਚੋਂ ਕੱਢ ਕੇ ਲਿਆਵਾਂਗੇ। ਫਿਰ ਪੂਰਾ ਮਤਲਬ ਇੱਕ ਪੰਜਾਬ ਲੈਵਲ ਦਾ ਹੀ ਸਮਝ ਲਓ, ਜ਼ਿਲ੍ਹੇ ਦਾ ਤਾਂ ਹੋਣਾ ਹੀ ਹੋਣਾ ਸਾਡੇ ਰੋਪੜ ਦਾ ਤਾਂ, ਹੈ ਨਾ? ਤੇ ਹਾਂਜੀ, ਹਾਂਜੀ, ਧਰਨਾ ਪੱਕਾ ਲਾਵਾਂਗੇ ਜੀ।
ਪੱਕੇ ਤੌਰ ਤੇ ਲਾਵਾਂਗੇ।
ਸਾਰੀ ਹੋਰ ਮੰਡੀਆਂ ਦੇ ਵਿੱਚ ਸਾਰੀ ਹੜਤਾਲ ਹੁੰਦੀ ਰਹੀ ਹੈ, ਸਿਰਫ ਸੀਜ਼ਨ ਤੋਂ ਲੈ ਕੇ 4 ਤਰੀਕ, ਸਿਰਫ 2 ਦਿਨ ਸਾਡੇ ਹਾਫਿਜ਼ਾਬਾਦ ਕੰਡਾ ਨਹੀਂ ਚੱਲਿਆ, ਉਹ ਵੀ ਬਾਰਦਾਨਾ ਕਰਕੇ। ਸਰਕਾਰ ਦਾ ਮੈਂ ਸਾਥ ਪੂਰਾ ਦਿੱਤਾ, ਨਜਾਇਜ਼ ਸਾਡੇ ਗੱਲ
ਪਹਿਲਾਂ ਵੀ ਅਸੀਂ ਲਾਇਆ ਕੰਡਾ ਜਾ ਕੇ ਦੇਖੋ ਜੀ, ਉਹਨਾਂ ਕੱਢ ਕੇ ਕੰਡੇ ਲਵਾ ਕੇ।
ਇਹ ਆਪ ਵਿਚਾਰੇ ਜ਼ਿਮੀਂਦਾਰ ਆ, ਕਹਿੰਦੇ ਮੈਂ
ਹੋਰ ਸਾਡੇ ਪ੍ਰੈਸ਼ਰ ਪਾਉਂਦੇ, ਤੁਸੀਂ ਕਿਉਂ ਲਾ ਰਹੇ ਆ?
ਆੜ੍ਹਤੀ ਪ੍ਰੈਸ਼ਰ।
ਆੜ੍ਹਤੀ ਸਾਡੇ ਤੇ ਪ੍ਰੈਸ਼ਰ ਪਾਉਂਦੇ ਤੇ ਸਾਰੇ ਆਉਂਦੇ ਤੇ ਇਕੱਠੇ ਹੋ ਕੇ ਆ, ਸਾਨੂੰ ਬੇਲੀ ਵੀ ਬੁਲਾਏ ਵੀ ਤੁਸੀਂ ਕੰਡੇ ਨਾ ਲਾਓ। ਫੇਰ ਸਰਕਾਰ ਦਾ ਸਾਥ ਪੂਰਾ ਦਿੱਤਾ, ਨਜਾਇਜ਼ ਫੇਰ ਸਾਡੇ ਗੱਲ ਹੋ ਰਹੀ ਹੈ।
ਤੇ ਇਹ ਹੈਗਾ ਜੀ। ਹੁਣ ਬਾਕੀ ਸਰਕਾਰ ਨੂੰ ਫੇਰ ਬੇਨਤੀ ਆ, ਜੇ ਤਾਂ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ ਇਹਨਾਂ ਦਾ ਹੱਲ ਹੁੰਦਾ ਆ ਤਾਂ ਠੀਕ ਆ, ਨਹੀਂ ਵੀ ਸਾਨੂੰ ਪੱਕਾ ਹੱਲ ਕਰਨਾ ਪੈਣਾ। ਰੋਜ਼-ਰੋਜ਼ ਸਾਤੋਂ ਤਾਂ ਮਤਲਬ ਜਾ ਨਹੀਂ ਹੁੰਦਾ, ਕਦੇ ਇੱਥੇ ਕਦੇ ਉੱਥੇ ਗੇੜੇ ਨਹੀਂ ਵੱਜਦੇ। ਜਿੰਨਾ ਚਿਰ ਸਾਰਿਆਂ ਦਾ ਹੱਲ ਨਹੀਂ ਹੁੰਦਾ, ਫਿਰ ਅਸੀਂ ਪੱਕਾ ਧਰਨਾ ਲਾ ਕੇ ਬੈਠਾਂਗੇ। ਰੋਪੜ ਬੈਠੀਏ, ਮੋਰਿੰਡੇ ਬੈਠੀਏ, ਇਹ ਹੁਣ ਉਹ ਦੇਖ ਕੇ ਜਾਂ ਐਮਐਲਏ ਸਾਹਿਬ ਦੇ ਉੱਥੇ ਮੋਰਿੰਡੇ, ਮੈਂ ਕਹਿੰਦਾ ਨੇੜੇ, ਉਹ ਵੀ ਆ ਜਾਇਆ ਕਰਨਗੇ ਉੱਥੇ, ਹੈ ਨਾ, ਜਿਨ੍ਹਾਂ ਨੇ ਇੱਥੇ ਕੰਡਾ ਸ਼ੁਰੂ।